ਸਤਲੁਜ ਦਰਿਆ ਦੇ ਵਿੱਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਜਿਸ ਕਰਕੇ ਸਰਹੱਦੀ ਇਲਾਕਿਆਂ ਦੇ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਉਹ ਵੱਧਦੀਆਂ ਨਜ਼ਰ ਆ ਰਹੀਆਂ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਆ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਉਹਨਾਂ ਨੂੰ ਡਰ ਸਤਾ ਰਿਹਾ ਵੀ ਜੇ ਪਾਣੀ ਦਰਿਆ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜਾ ਵੱਧਦਾ ਰਿਹਾ ਤੇ ਉਹਨਾਂ ਦੇ ਜਿਹੜੇ ਆ ਫਸਲਾਂ ਉਹ ਖਰਾਬ ਹੋ ਜਾਣਗੀਆਂ। ਇਹ ਡਰ ਜਿਹੜਾ ਇਹਨਾਂ ਦੇ ਮਨਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਰਿਆ ਦੇ ਜਿਹੜੇ ਕਿਨਾਰੇ ਤੇ ਲੋਕ ਬੈਠੇ ਆ ਤੇ ਪਾਣੀ ਵੱਲ ਹੀ ਉਹਨਾਂ ਦਾ ਧਿਆਨ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਉਹ ਲਗਾਤਾਰ ਦੇਖਦੇ ਪਏ ਆ ਵੀ ਪਾਣੀ ਕਿੰਨਾ ਜਿਹੜਾ ਉਹ ਲਗਾਤਾਰ ਵੱਧਦਾ ਪਿਆ, ਵੀ ਜਿਸ ਕਰਕੇ ਉਹਨਾਂ ਦੀ ਫਸਲਾਂ ਜਿਹੜੀਆਂ ਡੁੱਬਣ ਦਾ ਜਿਹੜਾ ਖਦਸ਼ਾ ਉਹ ਜਤਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਰ ਕਿੰਨੀਆਂ ਜਿਹੜੀਆਂ ਵੀ ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਜਦੋਂ ਪਾਣੀ ਆਉਂਦਾ, ਤੇ ਹੁਣ ਜਿਹੜੇ ਹਾਲਾਤ ਪਾਣੀ ਦੇ ਉਹ ਕੀ ਨੇ। ਤੇ ਭਾਜੀ, ਜਿਹੜੀ ਆਪ ਹੁਣ ਇਸ ਟਾਈਮ ਦਰਿਆ ਦੇ ਹਾਲਾਤ ਕੀ ਹੈਗੇ ਨੇ?
ਹਾਲਾਤ ਮਾੜੇ ਹੀ ਨੇ, ਮਾੜੇ ਹੀ ਹਾਲਾਤ ਨੇ।
ਕੀ ਨਜ਼ਰ ਆ ਰਿਹਾ?
ਪਾਣੀ ਚੜਿਆ ਆਂਦਾ ਤੇ ਆਦਾ ਹਾਲਾਤ ਮਾੜੇ ਹੀ ਨੇ, ਵੀ ਕਿਹੜੇ ਹਾਬ ਤੇ ਖਾਵਾਂ ਪੀਵਾਂ ਦੇ, ਜੇ ਫਸਲ ਹੀ ਨਾ ਬਚੀ ਤੇ ਕਹਿੰਦੇ ਔਖਲੇ ਬਵਾਂਗੇ।
ਕਿੰਦੇ ਠੱਗਾਂ ਦਾ ਵੀ ਕਿੰਦੇ ਠੱਗਾਂ ਦਾ।
ਕਿਹੜੇ ਪਿੰਡ ਦੇ ਹੈਗਾ ਜੀ ਇਹ ਹਾਲਾਤ?
ਟੈਂਡੀ ਵਾਲਾ।
ਤੇ ਫਿਰ ਇਸ ਟਾਈਮ ਤੁਹਾਨੂੰ ਕੀ ਹੈ, ਜੇ ਤਾਂ ਪਾਣੀ ਦਰਿਆ ਦੇ ਵਿੱਚ ਹੀ ਨਜ਼ਰ ਆ ਰਿਹਾ ਜੀ?
ਇਹ ਪਾਣੀ ਰਾਤ ਰਾਤ ਵੱਧ ਜਾਣਾ ਏ ਹੁਣ।
ਪਿੱਛੇ ਵਧੀ ਜਾਂਦਾ,
ਛੱਡਾ ਪਿਆ ਇਹਨਾਂ ਦੇ।
ਪਿੱਛੋਂ ਕਹਿੰਦੇ ਵੀ ਜਿਹੜਾ ਪਾਣੀ ਹੈ ਉਹ ਵੱਧਦਾ ਪਿਆ, ਜਿਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਡਰ ਹੈ ਉਹ ਦੇਖਣ ਨੂੰ ਮਿਲਦਾ ਪਿਆ। ਅਸੀਂ ਹੋਰ ਵੀ ਗੱਲਬਾਤ ਕਰਾਂਗੇ ਵੀ ਆਖਿਰ ਇਹ ਜਿਹੜਾ ਡਰ ਹੈਗਾ ਇਹਨਾਂ ਨੂੰ ਕਿੰਨਾ ਕੁ ਸਤਾਉਂਦਾ ਹੋਇਆ ਦਿਖਾਈ ਦਿੰਦਾ। ਵੀਰੇ, ਇਸ ਟਾਈਮ ਜਿਹੜਾ ਪਾਣੀ ਦੇ ਹਾਲਾਤ ਆ ਉਹ ਕੀ ਨਜ਼ਰ ਆ ਰਹੇ ਨੇ?
ਮੈਂ ਕਦੇ ਨਹੀਂ ਕਰ ਇੰਨਾ।
ਭੈਣ ਜੀ, ਪਾਣੀ ਦੇ ਹਾਲਾਤ ਜਿਹੜੇ ਉਹ ਕੀ ਨੇ ਇਸ ਟਾਈਮ?
ਉਹ ਮਾੜੇ ਹੀ ਨੇ ਹਾਲਾਤ ਤਾਂ ਸਾਡੇ। ਜੇ ਪਾਣੀ ਆ ਜਾਵੇ ਤਾਂ ਸਾਡੇ ਕੋਈ ਪੱਠੇ ਨਹੀਂ ਰਹਿ ਜਾਂਦੇ, ਕੋਈ ਕੁਛ ਨਹੀਂ ਮਿਲਦਾ ਇੱਥੇ।
ਲੈ ਤੇ ਮਾੜੇ ਹੀ ਨੇ ਹੁਣ।
ਕੋਈ ਗਰੀਬ, ਕੋਈ ਜਨਤਾ ਉੱਤੋਂ ਵਾਲੀ ਆ ਕੇ ਦੇ ਜਾਂਦੀ ਸਾਨੂੰ ਤੇ ਬਾਕੀ ਗੌਰਮੈਂਟ ਸਾਨੂੰ ਕੁਛ ਨਹੀਂ ਦਿੰਦੀ।
ਤੇ ਹੁਣ ਜਿਹੜਾ ਇਸ ਟਾਈਮ ਕਿਹੜੇ ਪਿੰਡ ਹੈਗਾ ਤੇ ਕੀ ਹਾਲਾਤ ਨੇ?
ਹਾਂ, ਟੈਂਡੀ ਵਾਲਾ ਲਾਸਟ ਤੇ ਦਰਿਆ ਤੇ ਜ਼ੀਰੋ ਬਾਰਡਰ ਤੇ। ਹਾਂਜੀ।
ਤੇ ਦਰਿਆ 'ਚ ਕੀ ਹਿਸਾਬ ਨਾਲ ਹਾਲਾਤ ਹੈ ਪਾਣੀ ਦੇ?
ਕੀ ਹਿਸਾਬ ਮਾੜੇ ਹੀ ਨੇ ਹਾਲਾਤ ਤਾਂ ਸਾਡੇ, ਰਾਤ ਰਾਤ ਪਾਣੀ ਪਿੰਡ 'ਚ ਭਰ ਜਾਣਾ।
ਪਰ ਹਜੇ ਤੱਕ ਤਾਂ ਜੇ ਗੱਲ ਕੀਤੀ ਜਾਵੇ ਪਾਣੀ ਜਿਹੜਾ ਦਰਿਆ ਦੇ ਅੰਦਰ ਹੀ ਨਜ਼ਰ ਆ ਰਿਹਾ।
ਅਜੇ ਤਾਂ ਅੰਦਰ ਹੀ ਹੈ, ਜੇ ਤਾਂ ਤੇ ਆ ਜਾਵੇ ਤਾਂ ਵੱਧ ਜਾਵੇ ਤਾਂ।
ਤੁਹਾਨੂੰ ਡਰ ਸਤਾ ਰਿਹਾ?
ਸਾਨੂੰ ਡਰ ਬਹੁਤ ਲੱਗਦਾ।
ਪਰ ਇਹ ਵੀ ਹੋ ਸਕਦਾ ਪਾਣੀ ਅੱਗੇ ਨਿਕਲ ਜਾਵੇ।
ਇੰਨਾ ਨਹੀਂ ਨਿਕਲਦਾ, ਪਿੱਛੇ ਪਾਣੀ ਬੜਾ ਦੱਸੀ ਜਾਂਦੇ ਨੇ।
ਵੀ ਉਹ ਕਹਿੰਦੇ ਵੀ ਪਾਣੀ ਜਿਹੜਾ ਪਿੱਛੇ ਉਹ ਕਾਫੀ ਦੱਸਦੇ ਪਏ ਨੇ, ਜਿਸ ਕਰਕੇ ਇਹਨਾਂ ਨੂੰ ਜਿਹੜਾ ਡਰ ਹੈ ਉਹ ਸਤਾਉਂਦਾ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਬੀਬੀਆਂ ਜਿਹੜੀਆਂ ਇੱਥੇ ਦਰਿਆ ਦੇ ਕਿਨਾਰੇ ਦੇ ਉੱਤੇ ਜਿਹੜੀਆਂ ਖੜੀਆਂ ਹੋਈਆਂ ਦਿਖਾਈ ਦੇ ਰਹੀਆਂ, ਵੀ ਉਹਨਾਂ ਪਾਣੀ ਵਾਲੀ ਜਿਹੜਾ ਧਿਆਨ ਹੈ ਉਹ ਨਜ਼ਰੀ ਪੈ ਰਿਹਾ, ਕਿਉਂਕਿ ਪਾਣੀ ਜਿਹੜਾ ਦਰਿਆ ਦੇ ਵਿੱਚ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ, ਵਹਾਅ ਵੱਧਦਾ ਜਾ ਰਿਹਾ, ਜਿਸ ਕਰਕੇ ਖਦਸ਼ਾ ਜਿਹੜਾ ਉਹਨਾਂ ਨੂੰ ਜਿਹੜਾ ਹੁੰਦਾ ਹੋਇਆ ਦਿਖਾਈ ਦਿੰਦਾ ਪਿਆ। ਜਿਸ ਤਰ੍ਹਾਂ ਇੱਕ ਵਾਰੀ ਤੁਹਾਨੂੰ ਅਸੀਂ ਦਰਿਆ ਦੀਆਂ ਵੀ ਤਸਵੀਰਾਂ ਵਿਖਾਉਂਦੇ ਹਾਂ ਵੀ ਜਿਹੜਾ ਸਤਲੁਜ ਦੇ ਦਰਿਆ ਪਹਿਲਾਂ ਪਾਣੀ ਕੁਛ ਥੱਲੇ ਜਿਹੜਾ ਚੱਲਦਾ ਸੀਗਾ ਸਵੇਰ ਤੱਕ, ਹੁਣ ਜਿਹੜਾ ਪਾਣੀ ਜਿਹੜਾ ਹੈਗਾ ਉਹ ਜਿਹੜਾ ਹੁਣ ਕਾਫੀ ਉੱਪਰ ਜਿਹੜਾ ਦਿਖਾਈ ਦੇ ਰਿਹਾ ਵੀ ਲੋਕਾਂ ਦੀ ਕਹਿ ਸਕਦੇ ਜਿਹੜੀਆਂ ਨਾਲ ਲੱਗਦੀਆਂ ਜ਼ਮੀਨਾਂ ਤੇ ਤੱਕ ਜਿਹੜਾ ਪਾਣੀ ਹੈ ਉਹ ਜਿਹੜਾ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਲੋਕਾਂ ਨੂੰ ਡਰ ਜਿਹੜਾ ਉਹ ਸਤਾ ਰਿਹਾ ਵੀ ਇਹ ਜਿਹੜਾ ਪਾਣੀ ਕਿਤੇ ਰਾਤੋਂ ਰਾਤ ਇੰਨਾ ਨਾ ਵੱਧ ਜਾਵੇ ਕਿ ਉਹਨਾਂ ਦੇ ਜਿਹੜੇ ਖੇਤਾਂ ਵਿੱਚ ਚਲਾ ਜਾਵੇ ਤਾਂ ਉਹਨਾਂ ਦੀ ਫਸਲ ਜਿਹੜੀ ਆ ਉਹ ਪਾਲੀ ਹੋਈ ਉਹ ਜਿਹੜੀ ਆ ਬਰਬਾਦ ਹੋ ਜੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਪਾਣੀ ਆਇਆ ਸੀਗਾ ਤੇ ਇਹਨਾਂ ਲੋਕਾਂ ਦੀ ਸਾਰੀ ਫਸਲ ਜਿਹੜੀ ਆ ਪਾਣੀ 'ਚ ਡੁੱਬ ਗਈ ਸੀ ਤੇ ਖਰਾਬ ਹੋ ਗਈ ਸੀ। ਲੇਕਿਨ ਹਜੇ ਤੱਕ ਉਹ ਜਿਹੜਿਆ ਵੀ ਕਹਿ ਸਕਦੇ ਆ ਵੀ ਭਰਪਾਈ ਜਿਹੜੀ ਲੋਕਾਂ ਦੀ ਨਹੀਂ ਹੋਈ। ਲੇਕਿਨ ਹੁਣ ਫਿਰ ਇੱਕ ਵਾਰ ਖਦਸ਼ਾ ਜਿਹੜਾ ਇਹ ਸਰਹੱਦੀ ਇਲਾਕੇ ਦੇ ਲੋਕ, ਜੇ ਟੇਂਡੀ ਵਾਲਾ ਪਿੰਡ ਜਿਹੜਾ ਹੈਗਾ ਦਰਿਆ ਦੇ ਇੱਕ ਬਿਲਕੁਲ ਨਾਲ ਨਾਲ ਜਿਹੜਾ ਲੱਗਦਾ, ਵੀ ਉਹਨਾਂ ਨੂੰ ਖਤਰਾ ਜਿਹੜਾ ਹੁੰਦਾ ਹੋਇਆ ਲੋਕਾਂ ਨੂੰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਭੈਣਾਂ ਦਾ ਕਹਿਣਾ ਵੀ ਇਹ ਜਿਹੜਾ ਪਾਣੀ ਹੈ ਉਹ ਸਵੇਰ ਦੇ ਨਾਲੋਂ ਕਾਫੀ ਵੱਧ ਚੁੱਕਾ ਤੇ ਮੀਂਹ ਦੇ ਇਹਨਾਂ ਨੂੰ ਖਦਸ਼ਾ ਇਹੀਓ ਜਤਾ ਰਿਹਾ ਵੀ ਸ਼ਾਇਦ ਕਿਤੇ ਰਾਤੋਂ ਰਾਤ ਪਾਣੀ ਉਹਨਾਂ ਦੇ ਖੇਤਾਂ ਤੱਕ ਨਾ ਪਹੁੰਚ ਜਾਵੇ ਤੇ ਉਹਨਾਂ ਦੀ ਫਸਲ ਜਿਹੜੀ ਆ ਉਹ ਖਰਾਬ ਨਾ ਹੋ ਜਾਵੇ। ਲੇਕਿਨ ਹਜੇ ਤੱਕ ਕੋਈ ਵੀ ਇਹੋ ਜਿਹੀ ਪੈਨਿਕ ਵਾਲੀ ਜਿਹੜੀ ਆ ਉਹ ਸਿਚੁਏਸ਼ਨ ਦਿਖਾਈ ਨਹੀਂ ਦਿੰਦੀ, ਕਿਉਂਕਿ ਪਾਣੀ ਜਿਹੜਾ ਦਰਿਆ ਦੇ ਅੰਦਰ ਤੱਕ ਹੀ ਹਜੇ ਸੀਮਤ ਹੈ ਉਹ ਦਿਖਾਈ ਦੇ ਰਿਹਾ ਤੇ ਹਜੇ ਤੱਕ ਕਿਸੇ ਵੀ ਜਿਹੜੇ ਆ ਲੋਕਾਂ ਦੇ ਪਿੰਡ ਦੇ ਉਹਨਾਂ ਦੇ ਖੇਤਾਂ ਤੱਕ ਪਾਣੀ ਇਹ ਨਹੀਂ ਆਇਆ ਜਿਹਦਾ ਵੀ ਖਦਸ਼ਾ ਜੇ ਲੋਕ ਜਤਾ ਰਹੇ ਸੀਗੇ ਜਾਂ ਕੋਈ ਡਰ ਜਾਂ ਉਹਨਾਂ ਨੂੰ ਕੋਈ ਨੁਕਸਾਨ ਹੁੰਦਾ ਹੋਇਆ ਦਿਖਾਈ ਦੇਵੇ, ਕਿਉਂਕਿ ਪ੍ਰਸ਼ਾਸਨ ਦੀ ਵੀ ਨਜ਼ਰ ਇਸ ਕੰਮ ਦੇ ਵਿੱਚ ਲੱਗੀ ਹੋਈ ਆ ਵੀ ਕਿਤੇ ਇਹ ਜਿਹੜਾ ਪਾਣੀ ਅਗਰ ਵੱਧਦਾ ਜਾਂ ਪਿੰਡਾਂ ਤੱਕ ਪਹੁੰਚਦਾ ਤੇ ਲੋਕਾਂ ਦੀ ਸਹਾਇਤਾ ਵਾਸਤੇ ਕਿਸ ਤਰ੍ਹਾਂ ਅੱਗੇ ਆਉਣਾ, ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰਨੀ ਆ। ਲੇਕਿਨ ਹੁਣ ਜਿਹੜੇ ਹਾਲਾਤ ਨੇ ਉਹ ਸਾਫ਼ ਤੌਰ ਤੇ ਇਹ ਦਿਖਾਈ ਦੇ ਰਹੇ ਨੇ ਕਿ ਪਾਣੀ ਹਜੇ ਦਰਿਆ ਦੇ ਅੰਦਰ ਹੀ ਆ, ਲੇਕਿਨ ਲੋਕਾਂ ਦਾ ਡਰ, ਲੋਕਾਂ ਨੂੰ ਖਦਸ਼ਾ ਇਹ ਜਤਾ ਰਿਹਾ ਕਿਤੇ ਰਾਤ ਨੂੰ ਪਾਣੀ ਜਿਹੜਾ ਉਹਨਾਂ ਦੇ ਪਿੰਡਾਂ ਤੱਕ ਨਾ ਪਹੁੰਚ ਜਾਵੇ, ਜਿਸ ਕਰਕੇ ਵੀ ਉਹ ਲੋਕ ਜਿਹੜੇ ਆ ਉਹ ਦਰਿਆ ਦੇ ਕਿਨਾਰੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਨੂੰ ਦੇਖਣ ਵਾਸਤੇ ਆਉਂਦੇ ਆ ਤੇ ਉਹਦੇ ਧਿਆਨ ਨੂੰ ਜਿਹੜੇ ਰੱਖਦੇ ਹੋਏ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੇ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਸਤਲੁਜ ਦਰਿਆ ਦੇ ਵਿੱਚ ਲਗਾਤਾਰ ਪਾਣੀ ਵੱਧਦਾ ਜਾ ਰਿਹਾ, ਜਿਸ ਕਰਕੇ ਸਰਹੱਦੀ ਇਲਾਕਿਆਂ ਦੇ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਉਹ ਵੱਧਦੀਆਂ ਨਜ਼ਰ ਆ ਰਹੀਆਂ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਆ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਉਹਨਾਂ ਨੂੰ ਡਰ ਸਤਾ ਰਿਹਾ ਵੀ ਜੇ ਪਾਣੀ ਦਰਿਆ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜਾ ਵੱਧਦਾ ਰਿਹਾ ਤੇ ਉਹਨਾਂ ਦੇ ਜਿਹੜੇ ਆ ਫਸਲਾਂ ਉਹ ਖਰਾਬ ਹੋ ਜਾਣਗੀਆਂ। ਇਹ ਡਰ ਜਿਹੜਾ ਇਹਨਾਂ ਦੇ ਮਨਾਂ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਰਿਆ ਦੇ ਜਿਹੜੇ ਕਿਨਾਰੇ ਤੇ ਲੋਕ ਬੈਠੇ ਆ ਤੇ ਪਾਣੀ ਵੱਲ ਹੀ ਉਹਨਾਂ ਦਾ ਧਿਆਨ ਜਿਹੜਾ ਉਹ ਨਜ਼ਰ ਆ ਰਿਹਾ, ਕਿਉਂਕਿ ਉਹ ਲਗਾਤਾਰ ਦੇਖਦੇ ਪਏ ਆ ਵੀ ਪਾਣੀ ਕਿੰਨਾ ਜਿਹੜਾ ਉਹ ਲਗਾਤਾਰ ਵੱਧਦਾ ਪਿਆ ਵੀ ਜਿਸ ਕਰਕੇ ਉਹਨਾਂ ਦੀ ਫਸਲਾਂ ਜਿਹੜੀਆਂ ਡੁੱਬਣ ਦਾ ਜਿਹੜਾ ਖਦਸ਼ਾ ਉਹ ਜਤਾਉਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਰ ਕਿੰਨੀਆਂ ਜਿਹੜੀਆਂ ਵੀ ਇਹਨਾਂ ਨੂੰ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਜਦੋਂ ਪਾਣੀ ਆਉਂਦਾ ਤੇ ਹੁਣ ਜਿਹੜੇ ਹਾਲਾਤ ਪਾਣੀ ਦੇ ਉਹ ਕੀ ਨੇ। ਤੇ ਭਾਜੀ, ਜਿਹੜੀ ਆਪ ਹੁਣ ਇਸ ਟਾਈਮ ਦਰਿਆ ਦੇ ਹਾਲਾਤ ਕੀ ਹੈਗੇ ਨੇ?
ਹਾਲਾਤ ਮਾੜੇ ਹੀ ਨੇ, ਮਾੜੇ ਹੀ ਹਾਲਾਤ ਨੇ।
ਕੀ ਨਜ਼ਰ ਆ ਰਿਹਾ?
ਪਾਣੀ ਚੜਿਆ ਆਂਦਾ ਹੈ ਤੇ ਆਦਾ ਹਾਲਾਤ ਮਾੜੇ ਹੀ ਨੇ ਵੀ ਕਿਹੜੇ ਹਾਬ ਤੇ ਖਾਵਾਂ ਪੀਵਾਂ ਦੇ, ਜੇ ਫਸਲ ਹੀ ਨਾ ਬਚੀ ਤੇ ਕਹਿੰਦੇ ਔਖਲੇ ਬਵਾਂਗੇ।
ਕਿੰਦੇ ਠੱਗਾਂ ਦਾ ਵੀ ਕਿੰਦੇ ਠੱਗਾਂ ਦੇ ਹਨ।
ਕਿਹੜੇ ਪਿੰਡ ਦੇ ਹੈਗਾ ਜੀ ਇਹ ਹਾਲਾਤ?
ਟੈਂਡੀ ਵਾਲਾ।
ਤੇ ਫਿਰ ਇਸ ਟਾਈਮ ਤੁਹਾਨੂੰ ਕੀ ਹਜੇ ਤਾਂ ਪਾਣੀ ਦਰਿਆ ਦੇ ਵਿੱਚ ਹੀ ਨਜ਼ਰ ਆ ਰਿਹਾ ਜੀ?
ਇਹ ਪਾਣੀ ਰਾਤ ਰਾਤ ਵੱਧ ਜਾਣਾ ਹੈ ਹੁਣ।
ਪਿੱਛੇ ਵਧੀ ਜਾਂਦਾ।
ਛੱਡਾ ਪਿਆ ਇਹਨਾਂ।
ਪਿੱਛੋਂ ਕਹਿੰਦੇ ਵੀ ਜਿਹੜਾ ਪਾਣੀ ਹੈ ਉਹ ਵੱਧਦਾ ਪਿਆ, ਜਿਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਡਰ ਹੈ ਉਹ ਦੇਖਣ ਨੂੰ ਮਿਲਦਾ ਪਿਆ। ਅਸੀਂ ਹੋਰ ਵੀ ਗੱਲਬਾਤ ਕਰਾਂਗੇ ਵੀ ਆਖਿਰ ਇਹ ਜਿਹੜਾ ਡਰ ਹੈਗਾ ਇਹਨਾਂ ਨੂੰ ਕਿੰਨਾ ਕੁ ਸਤਾਉਂਦਾ ਹੋਇਆ ਦਿਖਾਈ ਦਿੰਦਾ। ਵੀਰੇ, ਇਸ ਟਾਈਮ ਜਿਹੜਾ ਪਾਣੀ ਦੇ ਹਾਲਾਤ ਹੈ ਉਹ ਕੀ ਨਜ਼ਰ ਆ ਰਹੇ ਨੇ?
ਮੈਂ ਕਦੇ ਨਹੀਂ ਕਰ ਇੰਨਾ।
ਭੈਣ ਜੀ, ਪਾਣੀ ਦੇ ਹਾਲਾਤ ਜਿਹੜੇ ਉਹ ਕੀ ਨੇ ਇਸ ਟਾਈਮ?
ਉਹ ਮਾੜੇ ਹੀ ਨੇ ਹਾਲਾਤ ਤਾਂ ਸਾਡੇ। ਜੇ ਪਾਣੀ ਆ ਜਾਵੇ ਤਾਂ ਸਾਡੇ ਕੋਈ ਪੱਠੇ ਨਹੀਂ ਰਹਿ ਜਾਂਦੇ, ਕੋਈ ਕੁਛ ਨਹੀਂ ਮਿਲਦਾ ਇੱਥੇ। ਕੋਈ ਗਰੀਬ, ਕੋਈ ਜਨਤਾ ਉੱਤੋਂ ਵਾਲੀ ਆ ਕੇ ਦੇ ਜਾਂਦੀ ਸਾਨੂੰ ਤੇ ਬਾਕੀ ਗੌਰਮੈਂਟ ਸਾਨੂੰ ਕੁਛ ਨਹੀਂ ਦਿੰਦੀ।
ਤੇ ਹੁਣ ਜਿਹੜਾ ਇਸ ਟਾਈਮ ਕਿਹੜੇ ਪਿੰਡ ਹੈਗਾ ਤੇ ਕੀ ਹਾਲਾਤ ਨੇ?
ਹਾਂ, ਟੈਂਡੀ ਵਾਲਾ ਲਾਸਟ ਤੇ ਦਰਿਆ ਤੇ ਜ਼ੀਰੋ ਬਾਰਡਰ ਤੇ। ਹਾਂਜੀ।
ਤੇ ਦਰਿਆ 'ਚ ਕੀ ਹਿਸਾਬ ਨਾਲ ਹਾਲਾਤ ਹੈ ਪਾਣੀ ਦੇ?
ਕੀ ਹਿਸਾਬ ਮਾੜੇ ਹੀ ਨੇ ਹਾਲਾਤ ਤਾਂ ਸਾਡੇ, ਰਾਤ ਰਾਤ ਪਾਣੀ ਪਿੰਡ 'ਚ ਭਰ ਜਾਣਾ।
ਪਰ ਹਜੇ ਤੱਕ ਤਾਂ ਜੇ ਗੱਲ ਕੀਤੀ ਜਾਵੇ ਪਾਣੀ ਜਿਹੜਾ ਦਰਿਆ ਦੇ ਅੰਦਰ ਹੀ ਨਜ਼ਰ ਆ ਰਿਹਾ।
ਅਜੇ ਤਾਂ ਅੰਦਰ ਹੀ ਹੈ, ਜੇ ਤਾਂ ਤੇ ਆ ਜਾਵੇ ਤਾਂ ਵੱਧ ਜਾਵੇ ਤਾਂ।
ਤੁਹਾਨੂੰ ਡਰ ਸਤਾ ਰਿਹਾ?
ਸਾਨੂੰ ਡਰ ਬਹੁਤ ਲੱਗਦਾ।
ਪਰ ਇਹ ਵੀ ਹੋ ਸਕਦਾ ਪਾਣੀ ਅੱਗੇ ਨਿਕਲ ਜਾਵੇ।
ਇੰਨਾ ਨਹੀਂ ਨਿਕਲਦਾ, ਪਿੱਛੇ ਪਾਣੀ ਬੜਾ ਦੱਸੀ ਜਾਂਦੇ ਨੇ।
ਵੀ ਉਹ ਕਹਿੰਦੇ ਵੀ ਪਾਣੀ ਜਿਹੜਾ ਪਿੱਛੇ ਉਹ ਕਾਫੀ ਦੱਸਦੇ ਪਏ ਨੇ, ਜਿਸ ਕਰਕੇ ਇਹਨਾਂ ਨੂੰ ਜਿਹੜਾ ਡਰ ਹੈ ਉਹ ਸਤਾਉਂਦਾ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਬੀਬੀਆਂ ਜਿਹੜੀਆਂ ਇੱਥੇ ਦਰਿਆ ਦੇ ਕਿਨਾਰੇ ਦੇ ਉੱਤੇ ਜਿਹੜੀਆਂ ਖੜੀਆਂ ਹੋਈਆਂ ਦਿਖਾਈ ਦੇ ਰਹੀਆਂ, ਵੀ ਉਹਨਾਂ ਪਾਣੀ ਵਾਲੀ ਜਿਹੜਾ ਧਿਆਨ ਹੈ ਉਹ ਨਜ਼ਰੀ ਪੈ ਰਿਹਾ, ਕਿਉਂਕਿ ਪਾਣੀ ਜਿਹੜਾ ਦਰਿਆ ਦੇ ਵਿੱਚ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ, ਵਹਾਅ ਵੱਧਦਾ ਜਾ ਰਿਹਾ, ਜਿਸ ਕਰਕੇ ਖਦਸ਼ਾ ਜਿਹੜਾ ਉਹਨਾਂ ਨੂੰ ਜਿਹੜਾ ਹੁੰਦਾ ਹੋਇਆ ਦਿਖਾਈ ਦਿੰਦਾ ਪਿਆ। ਜਿਸ ਤਰ੍ਹਾਂ ਇੱਕ ਵਾਰੀ ਤੁਹਾਨੂੰ ਅਸੀਂ ਦਰਿਆ ਦੀਆਂ ਵੀ ਤਸਵੀਰਾਂ ਵਿਖਾਉਂਦੇ ਹਾਂ ਵੀ ਜਿਹੜਾ ਸਤਲੁਜ ਦੇ ਦਰਿਆ ਪਹਿਲਾਂ ਪਾਣੀ ਕੁਛ ਥੱਲੇ ਜਿਹੜਾ ਚੱਲਦਾ ਸੀਗਾ ਸਵੇਰ ਤੱਕ, ਹੁਣ ਜਿਹੜਾ ਪਾਣੀ ਜਿਹੜਾ ਹੈਗਾ ਉਹ ਜਿਹੜਾ ਹੁਣ ਕਾਫੀ ਨੇ ਉੱਪਰ ਜਿਹੜਾ ਦਿਖਾਈ ਦੇ ਰਿਹਾ, ਵੀ ਲੋਕਾਂ ਦੀ ਕਹਿ ਸਕਦੇ ਜਿਹੜੀਆਂ ਨਾਲ ਲੱਗਦੀਆਂ ਜ਼ਮੀਨਾਂ ਤੇ ਤੱਕ ਜਿਹੜਾ ਪਾਣੀ ਹੈ ਉਹ ਜਿਹੜਾ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਲੋਕਾਂ ਨੂੰ ਡਰ ਜਿਹੜਾ ਉਹ ਸਤਾ ਰਿਹਾ ਵੀ ਇਹ ਜਿਹੜਾ ਪਾਣੀ ਕਿਤੇ ਰਾਤੋਂ ਰਾਤ ਇੰਨਾ ਨਾ ਵੱਧ ਜਾਵੇ ਕਿ ਉਹਨਾਂ ਦੇ ਜਿਹੜੇ ਖੇਤਾਂ ਵਿੱਚ ਚਲਾ ਜਾਵੇ ਤਾਂ ਉਹਨਾਂ ਦੀ ਫਸਲ ਜਿਹੜੀ ਆ ਉਹ ਪਾਲੀ ਹੋਈ ਉਹ ਜਿਹੜੀ ਆ ਬਰਬਾਦ ਹੋ ਜੇ, ਕਿਉਂਕਿ ਪਿਛਲੀ ਵਾਰ ਵੀ ਜਦੋਂ ਪਾਣੀ ਆਇਆ ਸੀਗਾ ਤੇ ਇਹਨਾਂ ਲੋਕਾਂ ਦੀ ਸਾਰੀ ਫਸਲ ਜਿਹੜੀ ਆ ਪਾਣੀ 'ਚ ਡੁੱਬ ਗਈ ਸੀ ਤੇ ਖਰਾਬ ਹੋ ਗਈ ਸੀ। ਲੇਕਿਨ ਹਜੇ ਤੱਕ ਉਹ ਜਿਹੜਿਆ ਵੀ ਕਹਿ ਸਕਦੇ ਆ ਵੀ ਭਰਪਾਈ ਜਿਹੜੀ ਲੋਕਾਂ ਦੀ ਨਹੀਂ ਹੋਈ। ਲੇਕਿਨ ਹੁਣ ਫਿਰ ਇੱਕ ਵਾਰ ਖਦਸ਼ਾ ਜਿਹੜਾ ਇਹ ਸਰਹੱਦੀ ਇਲਾਕੇ ਦੇ ਲੋਕ, ਜੇ ਟੇਂਡੀ ਵਾਲਾ ਪਿੰਡ ਜਿਹੜਾ ਹੈਗਾ ਦਰਿਆ ਦੇ ਇੱਕ ਬਿਲਕੁਲ ਨਾਲ ਨਾਲ ਜਿਹੜਾ ਲੱਗਦਾ, ਵੀ ਉਹਨਾਂ ਨੂੰ ਖਤਰਾ ਜਿਹੜਾ ਹੁੰਦਾ ਹੋਇਆ ਲੋਕਾਂ ਨੂੰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਭੈਣਾਂ ਦਾ ਕਹਿਣਾ ਵੀ ਇਹ ਜਿਹੜਾ ਪਾਣੀ ਹੈ ਉਹ ਸਵੇਰ ਦੇ ਨਾਲੋਂ ਕਾਫੀ ਵੱਧ ਚੁੱਕਾ ਤੇ ਮੀਂਹ ਦੇ ਇਹਨਾਂ ਨੂੰ ਖਦਸ਼ਾ ਇਹੀਓ ਜਤਾ ਰਿਹਾ ਵੀ ਸ਼ਾਇਦ ਕਿਤੇ ਰਾਤੋਂ ਰਾਤ ਪਾਣੀ ਉਹਨਾਂ ਦੇ ਖੇਤਾਂ ਤੱਕ ਨਾ ਪਹੁੰਚ ਜਾਵੇ ਤੇ ਉਹਨਾਂ ਦੀ ਫਸਲ ਜਿਹੜੀ ਆ ਉਹ ਖਰਾਬ ਨਾ ਹੋ ਜਾਵੇ। ਲੇਕਿਨ ਹਜੇ ਤੱਕ ਕੋਈ ਵੀ ਇਹੋ ਜਿਹੀ ਪੈਨਿਕ ਵਾਲੀ ਜਿਹੜੀ ਆ ਉਹ ਸਿਚੁਏਸ਼ਨ ਦਿਖਾਈ ਨਹੀਂ ਦਿੰਦੀ, ਕਿਉਂਕਿ ਪਾਣੀ ਜਿਹੜਾ ਦਰਿਆ ਦੇ ਅੰਦਰ ਤੱਕ ਹੀ ਹਜੇ ਸੀਮਤ ਹੈ ਉਹ ਦਿਖਾਈ ਦੇ ਰਿਹਾ ਤੇ ਹਜੇ ਤੱਕ ਕਿਸੇ ਵੀ ਜਿਹੜੇ ਆ ਲੋਕਾਂ ਦੇ ਪਿੰਡ ਦੇ ਉਹਨਾਂ ਦੇ ਖੇਤਾਂ ਤੱਕ ਪਾਣੀ ਇਹ ਨਹੀਂ ਆਇਆ ਜਿਹਦਾ ਵੀ ਖਦਸ਼ਾ ਜੇ ਲੋਕ ਜਤਾ ਰਹੇ ਸੀਗੇ ਜਾਂ ਕੋਈ ਡਰ ਜਾਂ ਉਹਨਾਂ ਨੂੰ ਕੋਈ ਨੁਕਸਾਨ ਹੁੰਦਾ ਹੋਇਆ ਦਿਖਾਈ ਦੇਵੇ, ਕਿਉਂਕਿ ਪ੍ਰਸ਼ਾਸਨ ਦੀ ਵੀ ਨਜ਼ਰ ਇਸ ਕੰਮ ਦੇ ਵਿੱਚ ਲੱਗੀ ਹੋਈ ਆ ਵੀ ਕਿਤੇ ਇਹ ਜਿਹੜਾ ਪਾਣੀ ਅਗਰ ਵੱਧਦਾ ਜਾਂ ਪਿੰਡਾਂ ਤੱਕ ਪਹੁੰਚਦਾ ਤੇ ਲੋਕਾਂ ਦੀ ਸਹਾਇਤਾ ਵਾਸਤੇ ਕਿਸ ਤਰ੍ਹਾਂ ਅੱਗੇ ਆਉਣਾ, ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰਨੀ ਆ। ਲੇਕਿਨ ਹੁਣ ਜਿਹੜੇ ਹਾਲਾਤ ਨੇ ਉਹ ਸਾਫ਼ ਤੌਰ ਤੇ ਇਹ ਦਿਖਾਈ ਦੇ ਰਹੇ ਨੇ ਕਿ ਪਾਣੀ ਹਜੇ ਦਰਿਆ ਦੇ ਅੰਦਰ ਹੀ ਆ, ਲੇਕਿਨ ਲੋਕਾਂ ਦਾ ਡਰ, ਲੋਕਾਂ ਨੂੰ ਖਦਸ਼ਾ ਇਹ ਜਤਾ ਰਿਹਾ ਕਿਤੇ ਰਾਤ ਨੂੰ ਪਾਣੀ ਜਿਹੜਾ ਉਹਨਾਂ ਦੇ ਪਿੰਡਾਂ ਤੱਕ ਨਾ ਪਹੁੰਚ ਜਾਵੇ, ਜਿਸ ਕਰਕੇ ਵੀ ਉਹ ਲੋਕ ਜਿਹੜੇ ਆ ਉਹ ਦਰਿਆ ਦੇ ਕਿਨਾਰੇ ਥੋੜੀ ਥੋੜੀ ਦੇਰ ਬਾਅਦ ਪਾਣੀ ਨੂੰ ਦੇਖਣ ਵਾਸਤੇ ਆਉਂਦੇ ਆ ਤੇ ਉਹਦੇ ਧਿਆਨ ਨੂੰ ਜਿਹੜੇ ਰੱਖਦੇ ਹੋਏ ਸਾਫ਼ ਤੌਰ ਤੇ ਦਿਖਾਈ ਵੀ ਦੇ ਰਹੇ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।